ਇਹ ਜੀ ਬੀਜੇਪੀ ਨੇ ਇੱਥੇ ਇਕੱਠ ਕੀਤਾ ਸੀ ਸਕੂਲ 'ਚ ਅਲਗੋਂ ਕੋਠੀ, ਇਹਦੇ ਬਾਰੇ ਇਕੱਠ ਕੀਤਾ ਸੀ ਵੀ ਅਸੀਂ ਵਿਰੋਧ ਕਰਨਾ, ਇਹਨਾਂ ਦਾ ਵਿਰੋਧ ਕੀਤਾ ਜੀ।
ਉਹਨਾਂ ਜਿਹੜੀ ਤੁਸੀਂ ਸਵਾਲ ਪੁੱਛੀ, ਉਹਨਾਂ ਜਵਾਬ ਦਿੱਤਾ ਕੋਈ ਕਿ ਨਹੀਂ ਉਹਨਾਂ?
ਨਹੀਂ ਜੀ, ਉਹਨਾਂ ਜਵਾਬ ਨਹੀਂ ਕੋਈ ਦਿੱਤਾ, ਉਹ ਭੱਜ ਗਏ ਆ, ਉਹਨਾਂ ਦੀ ਗੱਡੀ ਡੱਕੀ ਲਾ ਕੇ।
ਇਹ ਮਸਲਾ ਜੀ, ਮੇਰਾ ਪਿੰਡ ਰਾਜੋਕੇ, ਕਿਸਾਨ ਸੰਘਰਸ਼ ਕਮੇਟੀ ਇਹਨਾਂ ਸਿੰਘ ਬੁੱਢਾ ਕੋਟ ਦੀ ਅਗਵਾਈ 'ਚ ਅਸੀਂ ਚੱਲਦੇ ਹਾਂ, ਕਿਉਂਕਿ ਮੋਦੀ ਜਿਹੜਾ ਹੈ ਉਹ ਥੁੱਕ ਕੇ ਚੱਟ ਗਿਆ ਹੈ। ਸਾਡੇ ਨਾਲ ਅਸੀਂ 13 ਮਹੀਨੇ 15 ਦਿਨ ਦਿੱਲੀ ਦੇ ਬਾਰਡਰ ਤੇ ਰਹੇ ਹਾਂ, ਸ਼ੰਭੂ ਬਾਰਡਰ ਤੇ। ਗੁਰੂ ਨਾਨਕ ਦੇ ਜਨਮ ਦਿਹਾੜੇ ਤੇ ਇਹਨੇ ਐਲਾਨ ਕੀਤਾ ਵੀ ਮੈਂ ਜਿਹੜੇ ਤੁਹਾਡੇ ਤਿੰਨ ਕਾਨੂੰਨ ਨੇ ਜਿਹੜੇ ਆ ਤੁਹਾਡੇ ਹੱਕ 'ਚ ਕਰ ਦਿੰਦਾ ਆ, ਤੇ ਬਿਜਲੀ ਸੋਧ ਬਿੱਲ ਦਾ ਰਾਖਵਾਂ ਰੱਖ ਲਿਆ ਸੀ ਇਸ ਬੰਦੇ ਨੇ। ਪਰ ਇਹਨੇ ਕੀ ਕੀਤਾ ਹੈ, ਥੋੜੇ ਜਿਹੇ ਚਿਰ ਬਾਅਦ ਇਹ ਥੁੱਕ ਕੇ ਚੱਟ ਗਿਆ ਏ। ਤੇ ਸਾਨੂੰ ਉਸ ਵਿਰੋਧ ਦੇ ਵਿੱਚ ਅਸੀਂ ਅੱਗੇ ਵੀ ਇਹਦਾ ਵਿਰੋਧ ਕਰਾਂਗੇ। ਸ਼ਹੀਦਾਂ ਦੀ ਧਰਤੀ ਦੇ ਵਾਰਸ ਆ ਅਸੀਂ ਮਾਝੇ ਦੇ ਲੋਕ, ਪਰ ਅਸੀਂ ਇਹਨਾਂ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਆ ਵੀ ਵੀਰੋ, ਅਸੀਂ ਉਹਨੂੰ ਸਵਾਲ ਕੀਤੇ ਸੀ, ਸਾਡੇ ਸਵਾਲ ਸਾਨੂੰ ਸਵਾਲ ਜਵਾਬ ਦੇ ਜਾਂਦਾ ਤੇ ਸਾਡਾ ਕੋਈ ਉਹਦੇ ਨਾਲ ਵਿਰੋਧਤਾ ਨਹੀਂ। ਜਦੋਂ ਗਿਆ ਹੈ ਗੁੱਸੇ ਦੇ ਨਾਲ, ਫਿਰ ਬੰਦੇ ਭਾਵੁਕ ਵੀ ਹੋ ਜਾਂਦੇ ਆ। ਅਸੀਂ ਅੱਜ ਵੀ ਇਹਨੂੰ ਆਨੇ, ਸਾਡੇ ਜਿਹੜੇ ਡੱਲੇਵਾਲ ਸਾਹਿਬ ਨੇ ਜਾਂ ਸਰਵਣ ਸਿੰਘ ਪੰਧੇਰ ਨੇ ਦਿੱਲੀ ਦੇ ਬਾਰਡਰ ਤੇ ਚੰਡੀਗੜ੍ਹ ਬੈਠਿਆਂ 9 ਸਵਾਲ ਰੱਖੇ, ਉਹਨਾਂ ਦਾ ਇੱਕ ਹੀ ਸਾਨੂੰ ਜਵਾਬ ਦੇ ਜਾਂਦਾ ਤੇ ਸਾਨੂੰ ਕੋਈ ਹਿਰਖ ਨਹੀਂ। ਅਸੀਂ ਇਹਦੀ ਵਿਰੋਧਤਾ ਵੀ ਕਰਦੇ ਰਵਾਂਗੇ। ਜਿਹੜੇ ਸਾਡੇ ਪਿੰਡਾਂ 'ਚ ਅਸੀਂ ਇਹਨਾਂ ਦੇ ਬੂਥ ਵੀ ਲੱਗਣੋਂ ਡੱਕਾਂਗੇ।
ਅੱਜ BJP ਦਾ ਕੈਂਡੀਡੇਟ ਆ ਸਰਦਾਰ ਮਨਜੀਤ ਸਿੰਘ ਜਿਹੜਾ ਮੰਨਾ ਹੈ, ਉਹ ਇੱਥੇ ਅਲਗੋਂ ਕੋਠੀ ਨੇ ਇਕੱਠ ਕੀਤਾ ਸੀ ਤੇ ਅਸੀਂ ਕਿਸਾਨ ਸੰਘਰਸ਼ ਕਮੇਟੀ Punjab ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਵੱਲੋਂ, ਦਾਸ ਸਰਦਾਰ ਆਤਮਾ ਸਿੰਘ ਜੀ, ਪਿੰਡ ਰਾਜੋਕੇ ਪੱਤੀ ਪਲੋ, ਜਨਰਲ ਸਕੱਤਰ ਬਲਾਕ ਵਲਟੋਹਾ ਦਾ। ਤੇ ਜੀ ਉਹਦਾ ਵਿਰੋਧ ਕੀਤਾ ਗਿਆ, ਡਟ ਕੇ ਵਿਰੋਧ ਕੀਤਾ ਏ। ਅਸੀਂ ਉਹਨੂੰ ਕਿਹਾ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਇੱਕ ਵੀ ਸਵਾਲਾਂ ਦਾ ਜਵਾਬ ਨਹੀਂ ਦੇ ਕੇ ਗਏ ਤੇ ਡਰਦੇ ਇੱਥੋਂ ਭੱਜ ਗਏ ਆ। ਅਸੀਂ ਉਹਨਾਂ ਤੋਂ ਸਿਰਫ ਜਵਾਬ ਮੰਗੇ ਆ ਵੀ ਸਾਡੇ ਜਿਹੜਾ ਸ਼ੁਭਜੀਤ ਸਿੰਘ ਕਰਮਜੀਤ ਸਿੰਘ ਸੋਭਾ ਆਪਣੇ ਉਹ ਮੁੰਡਾ ਮਾਰਿਆ ਗਿਆ ਖਨੌਰੀ, ਗੋਲੀਆਂ ਮਾਰ ਕੇ ਮਾਰਤਾ, ਉਹਦਾ ਕੀ ਕਸੂਰ ਸੀ? 13 ਮਹੀਨੇ ਦਿੱਲੀ ਦੇ ਵਿੱਚ ਬਹਿ ਕੇ ਤੁਹਾਡੇ ਤੋਂ ਤੇ ਉਹ ਮੰਗਾਂ ਮਨਾਈਆਂ ਸੀ, ਐਮਐਸਪੀ ਦਾ ਮੁੱਦਾ ਸੀ, ਉਹ ਤਾਂ ਤੁਸੀਂ ਭੱਜੇ ਜੋ। ਉਹਦੇ ਰੋਸ ਦੇ ਵਿੱਚ ਕਿਸਾਨ ਦਿੱਲੀ ਜਾ ਰਹੇ ਸੀ ਤੇ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਬੈਰੀਕੇਡ ਲਾ ਕੇ ਇਹਨਾਂ ਨੇ ਤਾਰਾਂ ਵਿਛਾ ਕੇ ਤੇ ਰਾੜ ਪਾ ਕੇ, ਬੱਜਰੀ ਕੰਕਰੀਟ ਪਾ ਕੇ ਤੇ ਰਾਹ ਬੰਦ ਕਰਤੇ ਆ ਤੇ ਸਾਨੂੰ ਕਿਉਂ ਨਹੀਂ ਦਿੱਲੀ ਜਾਣ ਦਿੱਤਾ? ਜੇ ਸਾਨੂੰ ਨਹੀਂ ਦਿੱਲੀ ਜਾਣ ਦੇਣਾ, ਅਸੀਂ ਵੀ Punjab ਦੇ ਵਿੱਚ ਇਹਨਾਂ ਨੂੰ ਵੋਟ ਨਹੀਂ ਪੈਣ ਦੇਣੀ। ਇਹ ਜਿੱਥੇ ਮਰਜ਼ੀ ਜ਼ੋਰ ਲਾ ਦੇਣਾ, ਬੀਜੇਪੀ ਨੂੰ ਵੋਟ ਨਹੀਂ ਅਸੀਂ ਪੈਣ ਦੇਣੀ। ਹੋਰ ਅਸੀਂ ਕੀ ਗੱਲ ਵੱਖਰੀ ਹੈ ਜੀ। ਇਸੇ ਸਬੰਧ ਦੇ ਵਿੱਚ ਅਸੀਂ ਇਕੱਠ ਕੀਤਾ।
ਇਹ ਜੀ ਬੀਜੇਪੀ ਨੇ ਇੱਥੇ ਇਕੱਠ ਕੀਤਾ ਸੀ ਸਕੂਲ 'ਚ ਅਲਗੋਂ ਕੋਠੀ, ਇਹਦੇ ਬਾਰੇ ਇਕੱਠ ਕੀਤਾ ਸੀ ਵੀ ਅਸੀਂ ਵਿਰੋਧ ਕਰਨਾ, ਇਹਨਾਂ ਦਾ ਵਿਰੋਧ ਕੀਤਾ ਜੀ।
ਉਹਨਾਂ ਜਿਹੜੀ ਤੁਸੀਂ ਸਵਾਲ ਪੁੱਛੀ, ਉਹਨਾਂ ਜਵਾਬ ਦਿੱਤਾ ਕੋਈ ਕਿ ਨਹੀਂ ਉਹਨਾਂ?
ਨਹੀਂ ਜੀ, ਉਹਨਾਂ ਜਵਾਬ ਨਹੀਂ ਕੋਈ ਦਿੱਤਾ, ਉਹ ਭੱਜ ਗਏ ਆ। ਉਹਨਾਂ ਤੇ ਗੱਡੀ ਡੱਕੀ ਲਾ ਕੇ।
ਇਹ ਮਸਲਾ ਜੀ, ਮੇਰਾ ਪਿੰਡ ਰਾਜੋਕੇ, ਕਿਸਾਨ ਸੰਘਰਸ਼ ਕਮੇਟੀ ਇੰਦਰਜੀਤ ਸਿੰਘ ਬੁੱਢਾ ਕੋਟ ਦੀ ਅਗਵਾਈ 'ਚ ਅਸੀਂ ਚੱਲਦੇ ਹਾਂ, ਕਿਉਂਕਿ ਮੋਦੀ ਜਿਹੜਾ ਹੈ ਉਹ ਥੁੱਕ ਕੇ ਚੱਟ ਗਿਆ ਹੈ। ਸਾਡੇ ਨਾਲ ਅਸੀਂ 13 ਮਹੀਨੇ 15 ਦਿਨ ਦਿੱਲੀ ਦੇ ਬਾਰਡਰ ਤੇ ਰਹੇ ਹਾਂ, ਸ਼ੰਭੂ ਬਾਰਡਰ ਤੇ। ਗੁਰੂ ਨਾਨਕ ਦੇ ਜਨਮ ਦਿਹਾੜੇ ਤੇ ਇਹਨੇ ਐਲਾਨ ਕੀਤਾ ਵੀ ਮੈਂ ਜਿਹੜੇ ਤੁਹਾਡੇ ਤਿੰਨ ਕਾਨੂੰਨ ਨੇ, ਇਹ ਜਿਹੜੇ ਆ ਤੁਹਾਡੇ ਹੱਕ 'ਚ ਕਰ ਦਿੰਦਾ ਆ, ਤੇ ਬਿਜਲੀ ਸੋਧ ਬਿੱਲ ਦਾ ਰਾਖਵਾਂ ਰੱਖ ਲਿਆ ਸੀ ਇਸ ਬੰਦੇ ਨੇ। ਪਰ ਇਹਨੇ ਕੀ ਕੀਤਾ ਹੈ, ਥੋੜੇ ਜਿਹੇ ਚਿਰ ਬਾਅਦ ਇਹ ਥੁੱਕ ਕੇ ਚੱਟ ਗਿਆ ਏ। ਤੇ ਸਾਨੂੰ ਉਸ ਵਿਰੋਧ ਦੇ ਵਿੱਚ ਅਸੀਂ ਅੱਗੇ ਵੀ ਇਹਦਾ ਵਿਰੋਧ ਕਰਾਂਗੇ। ਸ਼ਹੀਦਾਂ ਦੀ ਧਰਤੀ ਦੇ ਵਾਰਸ ਆ ਅਸੀਂ ਮਾਝੇ ਦੇ ਲੋਕ, ਪਰ ਅਸੀਂ ਇਹਨਾਂ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਆ ਵੀ ਵੀਰੋ, ਅਸੀਂ ਉਹਨੂੰ ਸਵਾਲ ਕੀਤੇ ਸੀ, ਸਾਡੇ ਸਵਾਲ ਸਾਨੂੰ ਸਵਾਲ ਜਵਾਬ ਦੇ ਜਾਂਦਾ ਤੇ ਸਾਡਾ ਕੋਈ ਉਹਦੇ ਨਾਲ ਵਿਰੋਧਤਾ ਨਹੀਂ। ਜਦੋਂ ਗਿਆ ਗੁੱਸੇ ਦੇ ਨਾਲ ਫਿਰ ਬੰਦੇ ਭਾਵੁਕ ਵੀ ਹੋ ਜਾਂਦੇ ਆ। ਅਸੀਂ ਅੱਜ ਵੀ ਇਹਨੂੰ ਆਨੇ, ਸਾਡੇ ਜਿਹੜੇ ਡੱਲੇਵਾਲ ਸਾਹਿਬ ਨੇ ਜਾਂ ਸਰਵਣ ਸਿੰਘ ਪੰਧੇਰ ਨੇ ਦਿੱਲੀ ਦੇ ਬਾਰਡਰ ਤੇ ਚੰਡੀਗੜ੍ਹ ਬੈਠਿਆਂ 9 ਸਵਾਲ ਰੱਖੇ, ਉਹਨਾਂ ਦਾ ਇੱਕ ਹੀ ਸਾਨੂੰ ਜਵਾਬ ਦੇ ਜਾਂਦਾ ਤੇ ਸਾਨੂੰ ਕੋਈ ਹਿਰਖ ਨਹੀਂ। ਅਸੀਂ ਇਹਦੀ ਵਿਰੋਧਤਾ ਵੀ ਕਰਦੇ ਰਵਾਂਗੇ। ਜਿਹੜੇ ਸਾਡੇ ਪਿੰਡਾਂ 'ਚ ਅਸੀਂ ਇਹਨਾਂ ਦੇ ਬੂਥ ਵੀ ਲੱਗਣੋਂ ਡੱਕਾਂਗੇ।
ਅੱਜ BJP ਦਾ ਕੈਂਡੀਡੇਟ ਆ ਸਰਦਾਰ ਮਨਜੀਤ ਸਿੰਘ ਜਿਹੜਾ ਮੰਨਾ ਹੈ, ਉਹ ਇੱਥੇ ਅਲਗੋਂ ਕੋਠੀ ਨੇ ਇਕੱਠ ਕੀਤਾ ਸੀ ਤੇ ਅਸੀਂ ਕਿਸਾਨ ਸੰਘਰਸ਼ ਕਮੇਟੀ Punjab ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਵੱਲੋਂ, ਦਾਸ ਸਰਦਾਰ ਆਤਮਾ ਸਿੰਘ ਜੀ ਪਿੰਡ ਰਾਜੋਕੇ ਪੱਤੀ ਪਲੋ, ਜਨਰਲ ਸਕੱਤਰ ਬਲਾਕ ਵਲਟੋਹਾ ਦਾ। ਤੇ ਜੀ ਉਹਦਾ ਵਿਰੋਧ ਕੀਤਾ ਗਿਆ, ਡਟ ਕੇ ਵਿਰੋਧ ਕੀਤਾ ਏ। ਅਸੀਂ ਉਹਨੂੰ ਕਿਹਾ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਇੱਕ ਵੀ ਸਵਾਲਾਂ ਦਾ ਜਵਾਬ ਨਹੀਂ ਦੇ ਕੇ ਗਏ ਤੇ ਡਰਦੇ ਇੱਥੋਂ ਭੱਜ ਗਏ ਆ। ਅਸੀਂ ਉਹਨਾਂ ਤੋਂ ਸਿਰਫ ਜਵਾਬ ਮੰਗੇ ਆ ਵੀ ਸਾਡੇ ਜਿਹੜਾ ਸੁਭਜੀਤ ਸਿੰਘ ਕਰਮਜੀਤ ਸਿੰਘ ਸੋਭਾ ਆਪਣੇ ਉਹ ਮੁੰਡਾ ਮਾਰਿਆ ਗਿਆ ਖਨੌਰੀ, ਗੋਲੀਆਂ ਮਾਰ ਕੇ ਮਾਰਤਾ, ਉਹਦਾ ਕੀ ਕਸੂਰ ਸੀ? 13 ਮਹੀਨੇ ਦਿੱਲੀ ਦੇ ਵਿੱਚ ਬਹਿ ਕੇ ਤੁਹਾਡੇ ਤੋਂ ਤੇ ਉਹ ਮੰਗਾਂ ਮਨਾਈਆਂ ਸੀ, ਐਮਐਸਪੀ ਦਾ ਮੁੱਦਾ ਸੀ, ਉਹ ਤਾਂ ਤੁਸੀਂ ਭੱਜੇ ਜੋ। ਉਹਦੇ ਰੋਸ ਦੇ ਵਿੱਚ ਕਿਸਾਨ ਦਿੱਲੀ ਜਾ ਰਹੇ ਸੀ ਤੇ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਬੈਰੀਕੇਡ ਲਾ ਕੇ ਇਹਨਾਂ ਨੇ ਤਾਰਾਂ ਵਿਛਾ ਕੇ ਤੇ ਰਾੜ ਪਾ ਕੇ, ਬੱਜਰੀ ਕੰਕਰੀਟ ਪਾ ਕੇ ਤੇ ਰਾਹ ਬੰਦ ਕਰਤੇ ਆ ਤੇ ਸਾਨੂੰ ਕਿਉਂ ਨਹੀਂ ਦਿੱਲੀ ਜਾਣ ਦਿੱਤਾ? ਜੇ ਸਾਨੂੰ ਨਹੀਂ ਦਿੱਲੀ ਜਾਣ ਦੇਣਾ, ਅਸੀਂ ਵੀ Punjab ਦੇ ਵਿੱਚ ਇਹਨਾਂ ਨੂੰ ਵੋਟ ਨਹੀਂ ਪੈਣ ਦੇਣੀ। ਇਹ ਜਿੱਥੇ ਮਰਜ਼ੀ ਜ਼ੋਰ ਲਾ ਦੇਣਾ, ਬੀਜੇਪੀ ਨੂੰ ਵੋਟ ਨਹੀਂ ਅਸੀਂ ਪੈਣ ਦੇਣੀ। ਹੋਰ ਅਸੀਂ ਕੀ ਗੱਲ ਵੱਖਰੀ ਹੈ ਜੀ। ਇਸੇ ਸਬੰਧ ਦੇ ਵਿੱਚ ਅਸੀਂ ਇਕੱਠ ਕੀਤਾ।